ਬਾਲਾ ਵੀਰ ਆਇਆ ਹੀ ਇੱਥੇ ਨਸ਼ਾ ਕਰਕੇ ਤੇ ਆਇਆ ਗਾ ਆਂਦੇ ਜਾਂਦੇ ਨੂੰ ਦੱਸਿਆ ਹੈਗਾ ਤੇ ਆਪਾਂ ਵੇਖਿਆ ਮਤਲਬ ਕਿ ਹਾਲ ਬਹੁਤਾ ਹੀ ਮਾੜਾ ਹੈਗਾ ਪਹਿਲਾਂ ਵੀ ਇੱਥੇ ਦਾ ਵੀ ਅੰਦਰ ਵੀ ਸਾਰੇ ਬੰਨੇ ਉਹ ਬੰਦੇ ਆਉਂਦੇ ਹੈਗੇ ਆ ਇੱਥੇ ਨਸ਼ਾ ਕੈਂਪ ਵਿੱਚ ਨਸ਼ਾ ਬੰਦ ਹੋ ਗਿਆ ਨਾ ਸਾਰੇ ਬੰਦੇ ਕੈਂਪ ਵਿੱਚੋਂ ਮੁਰਗੀ ਮੱਲਿਓ ਸਾਰੇ ਇੱਧਰ ਆਉਂਦੇ ਹੈਗੇ ਜੇ ਸਵੇਰੇ ਆਣ ਕੇ ਵੇਖ ਲਿਓ ਮੇਲਾ ਲੱਗਾ ਹੁੰਦਾ ਜੇ ਉਸ ਨੂੰ ਪਤਾ ਲੱਗੇ ਸੀਐਸ ਸਟਾਫ ਆ ਭਾਜੀ ਹੋਰ ਦੱਸੋ ਇਤੋਂ ਵੱਧ ਕੀ ਹੁੰਦਾ ਲੱਗੇ ਸਾਰੇ ਸਿਵਲ ਜਿੱਥੇ ਤੁਰੇ ਫਿਰਦੇ ਆ ਸਾਰਿਆਂ ਨੇ ਕਾਰਵਾਈ ਕੀਤੀਆਂ ਸ਼ਿਕਾਇਤਾਂ ਵੀ ਕੀਤੀਆਂ ਹੈਗੀਆਂ ਅੰਦਰ ਖਾਤੇ ਚਲੋ ਹੁਣ ਮੈਂ ਕੇ ਦਾ ਨਾਂ ਨਹੀਂ ਲੈਣਾ ਹੈਗਾ ਉਹ ਚਾਰਿਆਂ ਦੇ ਉਹਨਾਂ ਦੇ ਘਰਾਂ 'ਚ ਪਹਿਲਾਂ ਉਹਨਾਂ ਦੇ ਨਾਂ ਪਹੁੰਚਦੇ ਕਿ ਤੁਸੀਂ ਇਹਨਾਂ ਨੇ ਸ਼ਿਕਾਇਤ ਕੀਤੀ ਹੈਗੀ ਹੁਣ ਦੱਸੋ ਬੰਦਾ ਕੀ ਸ਼ਿਕਾਇਤ ਕਰੇ ਲੋਕੀ ਡਰਦੇ ਹੀ ਆ ਭਾਜੀ ਇੱਥੇ ਕਿਹੜੀ ਗੱਲ ਹੈਗੀ ਆ ਇਹ ਸਾਰਿਆਂ ਦੇ ਆਪਣੇ ਧੀ ਪੁੱਤਰ ਦਾ ਹੁੰਦਾ ਕਿ ਚਲੋ ਕੀ ਗੱਲਾਂ ਨਿਛੇੜੀ ਬੰਦੇ ਤੋਂ ਸਾਰ ਕੋਈ ਡਰਦਾ ਹੀ ਆ ਸਿੱਧੀ ਜੜੀ ਗੱਲ ਹੈ ਜੀ ਜਿਹੜੇ ਵੇਚਣਦੇ ਆ ਸਰਕਾਰਾਂ ਨਾਲ ਵੀ ਹੱਥ ਮਿਲੇ ਜਾਂ ਤੇ ਸਿੱਧੀ ਜੜੇ ਪੁਲਿਸ ਨਾਲ ਵੀ ਹੱਥ ਮਿਲੇ ਜਾਂ ਫੇਰ ਹੀ ਵਿਗਦੇ ਆ ਨਹੀਂ ਤੇ ਕਿੱਥੇ ਵਿਗਦਾ ਹੈ ਬੇੜੇ ਟੀਕਾ ਲਾਣ ਨਾਲ ਮੌਤ ਹੋਈ ਇਹ ਬੱਚੇ ਦੀ ਮੌਤ ਟੀਕਾ ਲਾਉਣ ਨਾਲ ਹੋਈ ਵੀ ਆ ਇੱਥੇ ਇੱਕ ਦੀਆਂ ਨਹੀਂ ਤਿੰਨ ਚਾਰ ਮੌਤਾਂ ਹੋ ਗਈਆਂ ਬੇੜੇ ਇੱਥੇ ਬਾਗ ਕਟਿਆ ਗਿਆ ਏ ਇੱਥੇ ਬਾਗ ਚ ਵੀ ਲੋਕੀ ਟੀਕਾ ਲਾ ਕੇ ਨਸ਼ਾ ਕਰਕੇ ਮੌਤਾਂ ਹੋ ਗਈਆਂ ਤੇ ਇੱਥੇ ਸਾਡੀ ਕੋਈ ਸਰਕਾਰ ਦੀ ਸੁਣਾਈ ਨਹੀਂ ਕਿਸੇ ਪੁਲਿਸ ਵਾਲੇ ਦੀ ਨਹੀਂ ਸੁਣਾਈ ਕਿਤੇ ਕੁਛ ਨਹੀਂ ਜੋ ਵੀ ਕੋਈ ਕੁਛ ਨਹੀਂ ਸਾਡੀ ਕੋਈ ਨਹੀਂ ਆ ਗਈ ਸੁਣਾਈ ਪੁਲਿਸ ਨੂੰ ਸ਼ਿਕਾਇਤ ਕਰਨ ਦਾ ਮੌਕਾ ਦੇਣ ਦਾ ਕਿਤਰਾ ਟਾਈਮ ਦਈਏ ਜੇਕਰ ਪੁਲਿਸ ਪੈਣੀ ਹੋਵੇ ਤੇ ਪੁਲਿਸ ਨੇ ਪਹਿਲਾਂ ਫੋਨ ਕਰ ਦੇਣਾ ਵੇਚਣ ਵਾਲਿਆਂ ਨੂੰ ਵੀ ਅਸੀਂ ਆਉਣ ਲੱਗੇ ਬੰਦੇ ਫਰਾਰ ਕਰ ਦੋ ਤੇ ਬੰਦੇ ਉਸੇ ਟਾਈਮ ਗੈਪ ਤੇ 5 ਮਿੰਟ ਨਹੀਂ ਬਣੇ ਪੁਲਿਸ ਗਈ ਤੇ ਬੰਦੇ ਉੱਥੇ ਉਹ ਘਰ ਟਾਂਡੇ ਆ ਸਿਰਫ ਉਹ ਜਿਹੜੇ ਮੋٹے ਕੰਮ ਚੰਗੇ ਚੱਲਣਦੇ ਆ ਉਹਨਾਂ ਦੇ ਘਰ ਤੁਹਾਨੂੰ ਅੱਜ ਤੱਕ ਨਹੀਂ ਦਿਖੇ ਡਾ ਹੁੰਦੇ ਰਹੇ ਜਿਹੜੇ ਭੁੱਖੇ ਮਰਦੇ ਪਏ ਆ ਨਾ ਲੋਕਾਂ ਦੇ ਉਹਨਾਂ ਦੇ ਘਰ ਟਹੁੰਦੇ ਆ ਕੀਪਤਾ ਅਗਲਿਆਂ ਨੇ ਮਿਹਨਤ ਕਰ ਕਰਕੇ ਨਹੀਂ ਘਰ ਬਣਾਏ ਪੁੱਤ ਚਲ ਗਿਆ ਉਹ ਮਾਂ ਨੂੰ ਪੁੱਛ ਕੇ ਵੇਖੋ ਕੱਲਾ ਕੱਲਾ ਉਹਦਾ ਪੁੱਤਰ ਆ ਸਾਡਾ ਵੀ ਭਰਾ ਨਸ਼ੇ ਨੇ ਖਾ ਲਿਆ ਵੇਹਾ ਡਾ ਵੀ ਭਰਾ ਨਸ਼ੇ ਨੇ ਖਾਲਿਆ ਕੋਈ ਨਹੀਂ ਜੋ ਨਸ਼ਾ ਸਰਕਾਰਾਂ ਹਟਮਦੀਆ ਜੇ ਕਾਂਗਰਸੀਏ ਆਏ ਉਹ ਵੀ ਉਹ ਜੇ ਕਾਲੀਏ ਮੈਂ ਕਾਲੀਆਂ ਦੀ ਧੀ ਆ ਮੈਂ ਬਾਦਲ ਦਾ ਮੇਰੇ ਪਿਓ ਨੇ ਜੇਲਾ ਕਟੀਆਂ ਕੋਈ ਕਾਂਗਰਸੀਏ ਕੋਈ ਕਾਲੀਏ ਕੋਈ ਨਹੀਂ ਕੁਛ ਵੀ ਹਟਮਦਾ ਜੇ ਝਾੜੂ ਵਾਲੇ ਆਏ ਉਹ ਸਾਰਿਆਂ ਨੂੰ ਝਾੜੂ ਹੀ ਫੇਰੀ ਜਾਂਦੇ ਹੋਰ ਤੱਕ ਕੱਕ ਕੀਤਾ ਨਹੀਂ ਹਜੇ ਤਾ ਉਤਰਾ ਆਏਗਾ ਮੈਂ ਮੰਤਰੀ ਇੱਥੇ ਮੈਂ ਢਾਡੀਆਂ ਗਲੀਆਂ ਬਣਾਉਣਾ ਮੈਂ ਆ ਕਰ ਦੂ ਮੈਂ ਜੇ ਕਰ ਦੂ ਉਥੇ ਜੋ ਆਇਆ ਕੋਈ ਨੇ ਕੋਖ ਨਹੀਂ ਅੱਗੇ ਤੋਂ ਚਲੋ ਮਤਲਬ ਠੀਕ ਰਹਿੰਦਾ ਸੀ ਪਰ ਅੱਜ ਪਤਾ ਨਹੀਂ ਕੀ ਰੱਬ ਜਾਣੇ ਅੱਗੇ ਤੋਂ ਚਲੋ ਮਤਲਬ ਘਰ ਆ ਜਾਂਦਾ ਸੀ ਪਤਾ ਨਹੀਂ ਤੇ ਮਤਲਬ ਠੀਕ ਹੀ ਘਰੇ ਰਹਿੰਦਾ ਪਿੱਛੇ ਜੇ ਪੇਟ ਚ ਹੋਈਦੀ ਮਤਲਬ ਕਬਜ਼ੀ ਹੋਈਦੀ ਸੀ ਤੇ ਆ ਹੁਣ ਥੋੜਾ ਬਦਦਾ ਠੀਕ ਹੋਇਆ ਤੇ ਅੱਜ ਪਤਾ ਨਹੀਂ ਮੈਂ ਕਿੱਦਾਂ ਹਾਂ ਮੈਂ ਦਿੱਲੀ ਜਾਣਾ ਵਾ ਤੇ ਕਰੋ ਇਹ 303 1500 ਰੁਪਏ ਵੀ ਦਿੱਤਾ ਨੂੰ ਤੇ 1500 ਰੁਪਏ ਦਿੱਤਾ ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ ਤੇ ਪਿੱਛੋਂ ਬੈਗ ਵੀ ਪਏ ਕੱਪੜੇ ਪਏ ਵਟੇ ਜੱਟੇ ਪਕਾ ਕੇ ਰੱਖੀ ਦੀ ਹੈ ਕਹਿੰਦਾ ਮੈਂ 6 ਵਜੇ ਜਾਣਾ ਵਾ ਇੱਥੇ ਆ ਕੇ ਪਤਾ ਲੱਗ ਨੂੰ ਕਿ ਮਤਲਬ ਆ ਤੁਹਾਡਾ ਮੁੰਡ ਆ ਕਮਾ ਉਹ ਅਛਾ ਤੋਂ ਅੰਦਰ ਖਾਤੀ ਤੁਹਾਨੂੰ ਪਤਾ ਫੋਨਾ ਕਨੈਕਟ ਚੱਲੀ ਜਾਂਦੀ ਜਾਂਦੀ ਹੈ ਜਾਂਦਾ ਇਹਨੂੰ ਫੋਨ ਕਰਕੇ ਸੱਦਿਆ ਕਿ ਇਹਨਾਂ ਕਿਹਾ ਜਾ ਉਹਨਾਂ ਦੇ ਨਾਲੇ ਮਾਂ ਪਿਓ ਦੇ ਕਿਸੇ ਮੰਦੇ ਸੁਣਦੇ ਨੂੰ ਪੁੱਛਿਆ ਕਿੱਥੇ ਚਲੇ ਆ ਦੱਸ ਦੱਸ ਦੇਣੀ ਮੰਗੇ ਇਹ ਕੀ ਕੀ ਕਰਨੀ ਜੀ ਅਸੀਂ ਤੁਹਾਡਾ ਜਵਾਨ ਪੁੱਤ ਚਲ ਗਿਆ ਜੀ ਬਥੇਰੇ ਨੂੰ ਸਮਝਾਉਂਦੇ ਨੇ ਕਿ ਜਿੱਦਾਂ ਹੁਣ ਗੁਰੂ ਵਾਲਾ ਬਣ ਜਾ ਜੇ ਤੁਹਾਨੂੰ ਜੇ ਮੈਂ ਜਮ ਫਲ ਕਿੱਥੇ ਪਾਏ ਹੁਣ ਫਿਰ ਕੋਸੀ 83 ਲੱਖ ਜੁ ਵਿੱਚ ਪੈ ਗਿਆ ਜਾ ਕੇ ਫਿਰ ਕਤਾਬਿਲ ਦੀ ਬਣੇਗਾ ਜੇ ਮੇਰੇ ਅਸ ਮੌਕਾ ਉਹ ਮਹਲ ਖਣਾ ਮਿਲਦਾ ਨਹੀਂ ਮਿਲਿਆ ਨਸ਼ੇ ਦੇ ਪੈ ਕੇ ਉਹ ਸਿੱਧਰਾਂ ਚਦਾ ਆ ਉਹਦੇ ਚਲ ਗਈ ਰੂ ਜੋਨ ਮੋਤਾਂ ਨਸ਼ਾ ਲਈ ਜਾਂਦਾ ਨੋਟੀਫਿਕੇਸ਼ਨ ਆਈ ਕਿ ਜਿਹੜੇ ਫਰਾੜ ਆ ਮਾਨ ਫਾਰਮ ਦੇ ਉਹਦੇ ਵਿੱਚ ਡੈਡ ਬਾਡੀ ਪਈ ਆ ਡੈਡ ਬਾਡੀ ਲਿਆਏ ਆ ਬਾਕੀ ਪੋਸਟਮਾਰਟਮ ਦੇ ਹਿਸਾਬ ਤੇ ਜਿਹੜੀ ਕੋਈ ਚੀਜ਼ ਸਾਹਮਣੇ ਆਏਗਾ ਉਹਨੂੰ ਸੱਚੀ ਕੀਤਾ ਜਾਏਗਾ ਇਹ ਰਿਪੋਰਟਮਾਰਟਮ ਤੋਂ ਬਾਹਰ ਹੀ ਪਤਾ ਲੱਗੇਗਾ ਨਸ਼ੇ ਨਾਲ ਡੈਥ ਹੋਈ ਕਿੱਦਾਂ ਹੋਈ ਆ ਉਹ ਸੜਾ ਗਰਮੀ ਨਾਲ ਹੋਈ ਹੋਵੇਗਾ ਇਹਦੇ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਹ ਦੇਣ ਬੱਦਵਾ ਠੀਕ ਹੈ ਜੀ ਕਿ ਨਸ਼ੇ ਰਿਕ ਜਲਦੀ ਜਲਦੀ ਖੰਡ ਪਾਇਆ ਜਾਏ